ਇੱਕ ਪਿੰਡ ਵਿੱਚ ਇੱਕ ਆਫ਼ਤਾਬ ਤੇ ਅਨੋਖਾ ਨਾਂ ਦੇ ਦੋ ਭਰਾ ਰਹਿੰਦੇ ਸਨ। ਆਫ਼ਤਾਬ ਥੋੜ੍ਹਾ ਘੱਟ ਅਕਲ ਵਾਲਾ ਸੀ। ਉਹਨਾਂ ਦੇ ਪਿਤਾ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਵਿਰਾਸਤ ਵਿੱਚ ਕੁਝ ਜਾਨਵਰ ਮਿਲੇ ਸਨ। ਕੁਝ ਸਮੇਂ ਤੱਕ ਦੋਵੇਂ ਭਰਾ ਇਕੱਠੇ ਹੀ ਉਹਨਾਂ ਨੂੰ ਚਾਰਦੇ ਰਹੇ। ਇੱਕ ਦਿਨ ਆਫ਼ਤਾਬ ਨੇ ਸੋਚਿਆ, ਕਿਉਂ ਨਾ ਜਾਨਵਰਾਂ ਨੂੰ ਆਪਸ ਵਿੱਚ ਵੰਡ ਲਿਆ ਜਾਵੇ। ਉਹਨਾਂ ਦੇ ਕੋਲ ਜਾਨਵਰਾਂ ਦੇ ਦੋ ਬਾੜੇ ਸਨ, ਇੱਕ ਨਵਾਂ ਤੇ ਮਜ਼ਬੂਤ ਤੇ ਦੂਜਾ ਪੁਰਾਣਾ ਤੇ ਕਮਜ਼ੋਰ ਸੀ। ਅਨੋਖੇ ਨੇ ਆਫ਼ਤਾਬ ਨੂੰ ਕਿਹਾ, "ਜਿਹੜੇ ਜਾਨਵਰ ਆਪਣੇ ਆਪ ਨਵੇਂ ਬਾੜੇ ਵਿੱਚ ਜਾਣਗੇ, ਉਹ ਮੇਰੇ ਹੋਣਗੇ ਤੇ ਜੋ ਪੁਰਾਣੇ ਵਿੱਚ, ਉਹ ਤੇਰੇ।" ਆਫ਼ਤਾਬ ਨੇ ਕਿਹਾ, "ਮੈਨੂੰ ਤੇਰਾ ਸੁਝਾਅ ਬਹੁਤ ਵਧੀਆ ਲੱਗਿਆ।" ਸਾਰੇ ਜਾਨਵਰ ਇਕੱਠੇ ਕੀਤੇ ਤੇ ਸਾਰੇ ਜਾਨਵਰ ਨਵੇਂ ਬਾੜੇ ਵਿੱਚ ਚਲੇ ਗਏ। ਬੱਸ ਇੱਕ ਜੋ ਬੱਸ ਇੱਕ ਬਲਦ, ਜੋ ਅੰਨ੍ਹਾ ਸੀ, ਪੁਰਾਣੇ ਬਾੜੇ ਵਿੱਚ ਗਿਆ। ਆਫ਼ਤਾਬ ਨੇ ਕੁਝ ਨਹੀਂ ਕਿਹਾ। ਉਹ ਆਰਾਮ ਨਾਲ ਆਪਣੇ ਅੰਨ੍ਹੇ ਬਲਦ ਨੂੰ ਲੈ ਕੇ ਚਰਾਉਣ ਲਈ ਚਲਾ ਗਿਆ। ਇੱਕ ਦਿਨ ਜਦੋਂ ਉਹ ਆਪਣੇ ਅੰਨ੍ਹੇ ਬਲਦ ਨੂੰ ਚਰਾਉਣ ਲਿਜਾ ਰਿਹਾ ਸੀ ਤਾਂ ਜ਼ੋਰ ਦੀ ਹਨੇਰੀ ਚੱਲਣ ਲੱਗੀ। ਹਨੇਰੀ ਨਾਲ ਇੱਕ ਪੁਰਾਣਾ ਦਰਖ਼ਤ ਹਿੱਲਣ ਲੱਗਿਆ ਤੇ ਚਰ-ਚਰ ਦੀ ਆਵਾਜ਼ ਆਉਣ ਲੱਗੀ। ਆਫ਼ਤਾਬ ਨੇ ਗੁੱਸੇ ਵਿੱਚ ਕਿਹਾ, "ਜੇਕਰ ਤੂੰ ਐਵੇਂ ਹੀ ਚਰ-ਚਰ ਕਰਦਾ ਰਿਹਾ ਤਾਂ ਮੈਂ ਤੈਨੂੰ ਕੱਟ ਦੇਵਾਂਗਾ।" ਪੇੜ ਹਵਾ ਨਾਲ ਹਿੱਲਦਾ ਰਿਹਾ। ਆਫ਼ਤਾਬ ਨੇ ਕੁਲਹਾੜੀ ਚੱਕੀ ਤੇ ਪੇੜ ਦੇ ਤਣੇ 'ਤੇ ਜ਼ੋਰ ਦੀ ਮਾਰੀ, "ਲੈ, ਹੁਣ ਬੋਲ।" ਉਸ ਨੇ ਇੱਕ ਹੋਰ ਕੁਲਹਾੜੀ ਮਾਰੀ। ਕੁਲਹਾੜੀ ਮਾਰਦਿਆਂ ਹੀ ਸੋਨੇ ਦੇ ਸਿੱਕਿਆਂ ਦੀ ਧਾਰਾ ਵਗਣ ਲੱਗੀ। ਇਹ ਵੇਖ ਕੇ ਆਫ਼ਤਾਬ ਭੱਜਿਆ-ਭੱਜਿਆ ਭਰਾ ਕੋਲ ਗਿਆ ਤੇ ਕਹਿੰਦਾ, "ਥੋੜ੍ਹੀ ਦੇਰ ਵਾਸਤੇ ਮੈਨੂੰ ਆਪਣਾ ਬਲਦ ਦੇ ਦੇ। ਮੈਂ ਅੱਜ ਦੋ ਬਲਦਾਂ ਨਾਲ ਹਲ ਚਲਾਵਾਂਗਾ ਤੇ ਮੈਨੂੰ ਇੱਕ ਗੱਡੀ ਵੀ ਦੇ ਦੇ ਤੇ ਕੁਝ ਬੋਰੀਆਂ ਵੀ।" ਇਹ ਸਾਰੀਆਂ ਚੀਜ਼ਾਂ ਲੈ ਕੇ ਉਹ ਜਲਦੀ ਪੇੜ ਕੋਲ ਗਿਆ ਤੇ ਸਾਰੀਆਂ ਮੋਹਰਾਂ ਬੋਰੀ ਵਿੱਚ ਭਰ ਕੇ ਜਦੋਂ ਰਾਤ ਹੋਣ ਲੱਗੀ ਤਾਂ ਉਹ ਘਰ ਆ ਗਿਆ। ਅਨੋਖੇ ਨੇ ਜਦੋਂ ਇੰਨਾ ਧਨ ਵੇਖਿਆ ਤਾਂ ਉਸ ਦੀਆਂ ਅੱਖਾਂ ਅੱਡੀਆਂ ਹੀ ਰਹਿ ਗਈਆਂ। ਉਸ ਨੇ ਆਫ਼ਤਾਬ ਨੂੰ ਕਿਹਾ, "ਵਧੀਆ ਹੋਵੇਗਾ ਜੇਕਰ ਅਸੀਂ ਇਹ ਧਨ ਆਪਸ ਵਿੱਚ ਅੱਧਾ-ਅੱਧਾ ਵੰਡ ਲਈਏ।" ਉਹ ਰਾਜ਼ੀ ਹੋ ਗਿਆ ਤੇ ਗੁਆਂਢੀ ਤੋਂ ਤੱਕੜੀ ਲੈਣ ਗਿਆ। ਗੁਆਂਢੀ ਨੇ ਸੋਚਿਆ, ਇਹਨਾਂ ਕੋਲ ਤੋਲਣ ਵਾਲਾ ਅਜਿਹਾ ਕੀ ਹੈ? ਉਸ ਨੇ ਤੱਕੜੀ ਦੇ ਥੱਲੇ ਵਾਲੇ ਪਾਸੇ ਥੋੜ੍ਹੀ ਜਿਹੀ ਲੁੱਕ ਲਗਾ ਦਿੱਤੀ। ਜਦੋਂ ਇੱਕ ਘੰਟੇ ਬਾਅਦ ਆਫ਼ਤਾਬ ਤੱਕੜੀ ਵਾਪਸ ਕੀਤੀ ਤਾਂ ਉਸ ਦੇ ਇੱਕ ਪੱਲੜੇ ਦੇ ਥੱਲੇ ਸੋਨੇ ਦੀ ਇੱਕ ਮੋਹਰ ਲੱਗੀ ਹੋਈ ਸੀ।
ਫਿਰ ਕੀ ਸੀ, ਸਾਰੇ ਪਿੰਡ ਵਿੱਚ ਗੱਲ ਫੈਲ ਗਈ ਕਿ ਦੋਵੇਂ ਭਰਾਵਾਂ ਨੂੰ ਕਿਤੋਂ ਖਜ਼ਾਨਾ ਮਿਲਿਆ ਹੈ। ਅਨੋਖੇ ਨੇ ਕਿਹਾ, "ਵੇਖ ਛੋਟੇ ਭਰਾ, ਸਾਰੇ ਪਿੰਡ ਵਿੱਚ ਪਤਾ ਚੱਲ ਗਿਆ ਹੈ ਕਿ ਅਸੀਂ ਅਮੀਰ ਹੋ ਗਏ। ਮੇਰਾ ਸੁਝਾਅ ਹੈ ਕਿ ਅਸੀਂ ਇਸ ਖਜ਼ਾਨੇ ਨੂੰ ਜ਼ਮੀਨ ਵਿੱਚ ਗੱਡ ਕੇ ਕੁਝ ਸਮੇਂ ਲਈ ਕਿਤੇ ਚਲੇ ਜਾਈਏ।" ਅਨੋਖਾ ਘਰ ਦੇ ਪਿੱਛੇ ਇੱਕ ਗਹਿਰਾ ਟੋਆ ਪੱਟਿਆ ਤੇ ਖਜ਼ਾਨੇ ਨੂੰ ਉਸ ਵਿੱਚ ਦੱਬ ਕੇ ਉਹ ਚੱਲ ਪਏ। ਥੋੜ੍ਹੀ ਦੂਰ ਜਾ ਕੇ ਅਨੋਖੇ ਨੇ ਕਿਹਾ, "ਆਫ਼ਤਾਬ, ਮੈਂ ਤਾਂ ਘਰ ਦਾ ਦਰਵਾਜ਼ਾ ਬੰਦ ਕਰਨਾ ਹੀ ਭੁੱਲ ਗਿਆ। ਤੂੰ ਜਾ ਕੇ ਜਿੰਦਾ ਲਗਾ ਕੇ ਆ।" ਉਹ ਗਿਆ ਤਾਂ ਕੁਝ ਚਿਰ ਬਾਅਦ ਡਿੱਗਦਾ ਢਹਿੰਦਾ ਆ ਰਿਹਾ ਸੀ। ਉਸ ਨੇ ਆਪਣੀ ਪਿੱਠ 'ਤੇ ਦਰਵਾਜ਼ਾ ਚੱਕਿਆ ਹੋਇਆ ਸੀ। ਕਹਿੰਦਾ, "ਵੀਰੇ, ਮੈਂ ਦਰਵਾਜ਼ਾ ਹੀ ਉਖਾੜ ਲਿਆਇਆ ਹਾਂ। ਨਾ ਦਰਵਾਜ਼ਾ ਹੋਵੇਗਾ ਤੇ ਨਾ ਕੋਈ ਖੋਲ੍ਹੇਗਾ।" ਅਨੋਖੇ ਨੇ ਆਪਣੇ ਭਰਾ ਦੀ ਇਹ ਬੇਵਕੂਫ਼ੀ 'ਤੇ ਬਹੁਤ ਗੁੱਸਾ ਆਇਆ। ਉਸ ਨੇ ਸੋਚਿਆ ਕਿ ਇਸ ਦੇ ਨਾਲ ਰਹਿਣਾ ਤਾਂ ਨੁਕਸਾਨ ਹੀ ਹੈ, ਇਸ ਤੋਂ ਛੁਟਕਾਰਾ ਪਾਉਣਾ ਚਾਹੀਦਾ ਹੈ। ਉਹ ਇਹ ਸੋਚ ਹੀ ਰਿਹਾ ਸੀ ਕਿ ਤਿੰਨ ਘੋੜੇਸਵਾਰ ਆਉਂਦੇ ਦਿਖਾਈ ਦੇਣ ਲੱਗੇ। ਉਹਨਾਂ ਨੇ ਸੋਚਿਆ ਕਿ ਕੀ ਇਹ ਕਿਤੇ ਇਹ ਉਹਨਾਂ ਨੂੰ ਲੁੱਟ ਨਾ ਲੈਣ, ਕੋਈ ਲਟੋਰੇ ਨਾ ਲੁਟੇਰੇ ਨਾ ਹੋਣ। ਦੋਵੇਂ ਭਰਾ ਭੱਜ ਕੇ ਇੱਕ ਪੇੜ 'ਤੇ ਚੜ੍ਹ ਗਏ। ਆਫ਼ਤਾਬ ਨੇ ਦਰਵਾਜ਼ਾ ਵੀ ਉੱਤੇ ਹੀ ਖਿੱਚ ਲਿਆ। ਘੋੜਸਵਾਰ ਉਸ ਪੇੜ ਦੇ ਹੇਠਾਂ ਆ ਕੇ ਰੁਕ ਗਏ ਤੇ ਘੋੜਿਆਂ ਤੋਂ ਉਤਰ ਕੇ ਉਹਨਾਂ ਨੇ ਪੇੜ ਦੇ ਹੇਠਾਂ ਹੀ ਰਾਤ ਬਿਤਾਉਣ ਦਾ ਨਿਸ਼ਚਾ ਕੀਤਾ। ਦੋਵੇਂ ਭਰਾ ਨੇ ਨਿਸ਼ਚਿਤ ਕੀਤਾ ਕਿ ਉਹ ਚੁੱਪਚਾਪ ਪੇੜ 'ਤੇ ਬੈਠੇ ਰਹਿਣਗੇ। ਪਰ ਉਹ ਦਰਵਾਜ਼ਾ ਆਫ਼ਤਾਬ ਦੇ ਹੱਥਾਂ ਵਿੱਚੋਂ ਛੁੱਟ ਗਿਆ ਤੇ ਹੇਠਾਂ ਸੌਂ ਰਹੇ ਘੋੜਸਵਾਰਾਂ 'ਤੇ ਜਾ ਡਿੱਗਿਆ। ਉਹ ਡਰ ਕੇ ਉੱਠ ਬੈਠੇ। ਉਹਨਾਂ ਬਹੁਤ ਹੈਰਾਨ ਸੀ ਕਿ ਇਹ ਦਰਵਾਜ਼ਾ ਕਿੱਥੋਂ ਟੱਪ ਗਿਆ ਹੈ। ਕੁਝ ਦੇਰ ਤਾਂ ਇੱਧਰ-ਉੱਧਰ ਵੇਖਦੇ ਰਹੇ ਤੇ ਫਿਰ ਉਹ ਉੱਥੋਂ ਡਰ ਕੇ ਭੱਜ ਗਏ। ਅਨੋਖੇ ਨੇ ਹੁਣ ਪੱਕਾ ਇਰਾਦਾ ਕਰ ਲਿਆ ਕਿ ਜਿਵੇਂ ਹੀ ਇਹ ਸੌਵੇਗਾ, ਮੈਂ ਇਸ ਨੂੰ ਛੱਡ ਕੇ ਚਲਾ ਜਾਵਾਂਗਾ। ਜਿਵੇਂ ਹੀ ਆਫ਼ਤਾਬ ਸੌਂ ਗਿਆ, ਕੁਝ ਸਵੇਰ ਹੋਈ ਤਾਂ ਅਨੋਖਾ ਉੱਥੋਂ ਚਲਾ ਗਿਆ। ਆਫ਼ਤਾਬ ਹਾਲੇ ਤੱਕ ਨੀਂਦ ਵਿੱਚ ਹੀ ਸੀ। ਜਦੋਂ ਸੂਰਜ ਚਮਕਣ ਲੱਗਿਆ ਤਾਂ ਉਸ ਦੀ ਅੱਖ ਖੁੱਲ੍ਹੀ ਤਾਂ ਅਨੋਖਾ ਗਾਇਬ ਸੀ। ਫਿਰ ਉਹ ਹੇਠਾਂ ਉਤਰਿਆ ਤੇ ਦੁਪਹਿਰ ਤੱਕ ਉਹ ਇੱਕ ਪਿੰਡ ਵਿੱਚ ਪਹੁੰਚਿਆ। ਉਸ ਨੂੰ ਭੁੱਖ ਲੱਗੀ ਹੋਈ ਸੀ, ਪਰ ਉਸ ਦੇ ਕੋਲ ਪੈਸੇ ਨਹੀਂ ਸੀ, ਤਾਂ ਉਹ ਇੱਕ ਪਾਸੇ ਖੜ੍ਹਾ ਹੋ ਕੇ ਭੀਖ ਮੰਗਣ ਲੱਗਿਆ। ਇਸ ਤਰ੍ਹਾਂ ਉਸ ਨੂੰ ਕੁਝ ਸਿੱਕੇ ਮਿਲ ਗਏ। ਉੱਥੋਂ ਇੱਕ ਮੋਟਾ ਆਦਮੀ ਆਇਆ ਤੇ ਕਹਿੰਦਾ ਕਿ ਕੀ ਤੂੰ ਕੋਈ ਕੰਮ ਕਰੇਗਾ? ਉਹ ਕਹਿੰਦਾ, "ਹਾਂ ਜੀ, ਪਰ ਇੱਕ ਸ਼ਰਤ ਹੈ।" "ਦੱਸ।" ਉਹ ਕਹਿੰਦਾ, "ਕੀ?" "ਮੈਂ ਜੋ ਵੀ ਕੰਮ ਕਰਾਂ, ਤੁਸੀਂ ਮੈਨੂੰ ਗੁੱਸਾ ਨਹੀਂ ਕਰੋਗੇ।"
ਤੇ ਨਾ ਹੀ ਮੈਂ ਕਦੇ ਤੁਸੀਂ ਮੇਰੇ 'ਤੇ ਗੁੱਸਾ ਕਰੋਗੇ ਤੇ ਨਾ ਹੀ ਮੈਂ ਕਰਾਂਗਾ। ਪਰ ਯਾਦ ਰਹੇ, ਜੇਕਰ ਤੁਸੀਂ ਇਹ ਸ਼ਰਤ ਤੋੜੀ ਤਾਂ ਮੈਂ ਤੁਹਾਡੀ ਗਰਦਨ ਤੋੜ ਦੇਵਾਂਗਾ, ਪਰ ਜੇ ਮੈਂ ਕਰ ਜੇ ਮੈਂ ਇਹ ਸ਼ਰਤ ਤੋੜੀ ਤਾਂ ਤੁਸੀਂ ਮੇਰੀ ਗਰਦਨ ਤੋੜ ਦੇਣਾ। ਮੋਟਾ ਆਦਮੀ ਰਾਜ਼ੀ ਹੋ ਗਿਆ ਤਾਂ ਉਸਨੂੰ ਆਪਣੇ ਘਰ ਲੈ ਗਿਆ। ਆਫ਼ਤਾਬ ਨੇ ਸੋਚਿਆ ਕਿ ਮੈਂ ਮੋਟੇ ਨੂੰ ਪਰੇਸ਼ਾਨ ਕਰਾਂ। ਉਸ ਨੇ ਉੱਥੇ ਜਾ ਕੇ ਜਾਣ ਬੁੱਝ ਕੇ ਉਸ ਦੀਆਂ ਮੁਰਗੀਆਂ ਛੱਡ ਦਿੱਤੀਆਂ ਤੇ ਉਹਨਾਂ ਦੇ ਪਿੱਛੇ-ਪਿੱਛੇ ਭੱਜਣ ਲੱਗਿਆ। ਸਾਰੀਆਂ ਮੁਰਗੀਆਂ ਪੂਰੇ ਪਿੰਡ ਵਿੱਚ ਇੱਧਰ-ਉੱਧਰ ਫੈਲ ਗਈਆਂ। ਉਹ ਮੋਟੇ ਕੋਲ ਆਇਆ ਤੇ ਉਸ ਨੂੰ ਪੁੱਛਿਆ ਕਿ ਤੁਸੀਂ ਮੇਰੇ ਨਾਲ ਨਾਰਾਜ਼ ਤਾਂ ਨਹੀਂ ਹੋ? ਮੋਟੇ ਨੇ ਕਿਹਾ, ਬਿਲਕੁਲ ਨਹੀਂ। ਪਰ ਉਹ ਅੱਗੇ ਇਸ ਬੇਵਕੂਫ ਨੂੰ ਸ਼ਰਾਰਤ ਦਾ ਮੌਕਾ ਨਹੀਂ ਦੇਣਾ ਚਾਹੁੰਦਾ ਸੀ। ਹੁਣ ਆਫ਼ਤਾਬ ਸਾਰਾ ਦਿਨ ਵਿਹਲਾ ਬੈਠਾ ਰਹਿੰਦਾ, ਕਿਸੇ ਕੰਮ ਨੂੰ ਹੱਥ ਨਾ ਲਾਉਂਦਾ ਤਾਂ ਮੋਟਾ ਨਾ ਮੋਟਾ ਉਸ ਨੂੰ ਕੰਮ ਲਈ ਕਹਿੰਦਾ। ਇਹ ਗੱਲ ਮੋਟੇ ਦੀ ਘਰਵਾਲੀ ਨੂੰ ਲਈ ਸਹਿਣ ਨਹੀਂ ਸੀ। ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਨੌਕਰ ਵਿਹਲਾ ਸਾਰਾ ਦਿਨ ਵਿਹਲਾ ਬੈਠਾ ਹੀ ਖਾਂਦਾ ਰਹੇ। ਆਫ਼ਤਾਬ ਨੂੰ ਜਦੋਂ ਵੀ ਕੋਈ ਕੰਮ ਕਰਨ ਨੂੰ ਕਿਹਾ ਜਾਂਦਾ ਤਾਂ ਉਹ ਭਾਂਡੇ ਭੰਨਣ ਲੱਗ ਜਾਂਦਾ ਤੇ ਹੁਣ ਉਹ ਬਲਾ ਬਣ ਕੇ ਘਰ ਵਿੱਚ ਬੈਠ ਗਿਆ ਸੀ। ਜੇਕਰ ਉਸ ਨੂੰ ਘਰੋਂ ਕੱਢਦੇ ਤਾਂ ਉਹ ਜਾਂਦਾ ਨਾ। ਇੱਕ ਦਿਨ ਪਤਨੀ ਨੇ ਤੰਗ ਆ ਕੇ ਪਤਨੀ ਨੂੰ ਕਿਹਾ ਕਿ ਆਪਾਂ ਹੀ ਇੱਥੋਂ ਚਲੇ ਜਾਂਦੇ ਹਾਂ, ਜੀਣਾ ਮੁਸ਼ਕਲ ਹੋ ਗਿਆ ਹੈ। ਉਹਨਾਂ ਰਾਤ ਨੇ ਸਮਾਨ ਬੰਨ੍ਹਣਾ ਸ਼ੁਰੂ ਕਰ ਦਿੱਤਾ। ਆਫ਼ਤਾਬ ਨੂੰ ਸੌਂਦੇ ਹੋਏ ਵੇਖਿਆ ਤੇ ਘਰੋਂ ਚੱਲਣ ਲੱਗੇ। ਆਫ਼ਤਾਬ ਸੁੱਤਾ ਨਹੀਂ ਸੀ, ਉਹ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ ਤੇ ਉਹ ਵੀ ਉਹਨਾਂ ਦੇ ਇੱਕ ਸਮਾਨ ਵਾਲੀ ਪੰਡ ਵਿੱਚ ਬੈਠ ਗਿਆ। ਜਦੋਂ ਪਤੋ ਪਤੀ-ਪਤਨੀ ਸਮਾਨ ਚੱਕ ਕੇ ਕੁਝ ਦੂਰ ਗਏ ਤਾਂ ਉਹ ਇਸ ਗੱਲ ਤੋਂ ਖੁਸ਼ ਸਨ ਕਿ ਮੁਸੀਬਤ ਤੋਂ ਪਿੱਛਾ ਛੁੱਟ ਗਿਆ ਹੈ। ਪਰ ਮੁਸੀਬਤ ਤਾਂ ਪੰਡ ਦੇ ਵਿੱਚ ਉਹਨਾਂ ਦੇ ਨਾਲ ਹੀ ਚੱਲ ਰਹੀ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ, ਫਿਰ ਉਹ ਸਿਰ ਫੜ ਕੇ ਬੈਠ ਗਏ। ਫਿਰ ਉਹਨਾਂ ਨੂੰ ਇੱਕ ਤਰਕੀਬ ਸੁੱਝੀ। ਉਹਨਾਂ ਨੇ ਸੋਚਿਆ ਕਿ ਅਗਲੀ ਰਾਤ ਨਦੀ ਦੇ ਕਿਨਾਰੇ ਬਿਤਾਈ ਜਾਵੇ। ਉਹਨਾਂ ਨੇ ਆਫ਼ਤਾਬ ਦਾ ਬਿਸਤਰਾ ਬਿਲਕੁਲ ਨਦੀ ਦੇ ਕਿਨਾਰੇ 'ਤੇ ਵਿਛਾ ਦਿੱਤਾ ਤਾਂ ਕਿ ਉਹ ਜਿਵੇਂ ਹੀ ਪਾਸ਼ਾ ਲਵੇ, ਨਦੀ ਵਿੱਚ ਡਿੱਗ ਪਵੇ। ਆਫ਼ਤਾਬ ਨੇ ਕਿਹਾ ਕਿ ਉਹ ਪਾਣੀ ਦੇ ਨੇੜੇ ਨਹੀਂ ਸੋਵੇਗਾ। ਮੋਟੇ ਦੀ ਪਤਨੀ ਆਫ਼ਤਾਬ ਨੂੰ ਬਿਸਤਰ ਦੇ ਕੋਲ ਲਿਜਾ ਗਈ ਤੇ ਪਾਣੀ ਦੇ ਨੇੜੇ ਸੌਣ ਦੇ ਫਾਇਦੇ ਦੱਸਣ ਲੱਗੀ। ਇਸ ਬਹਿਸ ਵਿੱਚ ਉਸ ਦਾ ਪੈਰ ਤਿਲਕ ਗਿਆ ਤੇ ਉਹ ਸਿਰ ਦੇ ਭਾਰ ਪਾਣੀ ਵਿੱਚ ਡਿੱਗ ਪਈ। ਆਫ਼ਤਾਬ ਨੇ ਫਿਰ ਮੋਟੇ ਨੂੰ ਕਿਹਾ ਕਿ ਤੂੰ ਮੇਰੇ ਨਾਲ ਗੁੱਸਾ ਤਾਂ ਨਹੀਂ ਹੈ?
ਗੁੱਸੇ ਦੇ ਬੱਚੇ!" ਮੋਟੇ ਨੂੰ ਬਹੁਤ ਗੁੱਸਾ ਆ ਰਿਹਾ ਸੀ। "ਤੂੰ ਗੁੱਸਾ ਹੋਣ ਦਾ ਪੁੱਛਦਾ ਹੈ? ਤੇਰੀ ਵਜ੍ਹਾ ਕਰਕੇ ਮੈਂ ਆਪਣਾ ਪਿੰਡ ਛੱਡਿਆ। ਮੇਰੀ ਪਤਨੀ ਪਾਣੀ ਵਿੱਚ ਡੁੱਬ ਗਈ ਤੇ ਪੁੱਛਦਾ ਹੈਂ ਗੁੱਸਾ ਤਾਂ ਨਹੀਂ ਹੈ? ਮੈਂ ਪੁੱਛਦਾਂ, ਤੇਰੇ ਵਰਗਾ ਬੇਵਕੂਫ਼, ਤੂੰ ਮਰ ਕਿਉਂ ਨਹੀਂ ਜਾਂਦਾ? ਤੇਰੇ ਵਰਗੇ ਬੇਵਕੂਫ਼ ਨੂੰ ਦੇਖ ਕੇ ਤਾਂ ਕਿਸੇ ਨੂੰ ਵੀ ਗੁੱਸਾ ਆਵੇਗਾ।" ਆਫ਼ਤਾਬ ਨੇ ਕਿਹਾ, "ਆਪਣਾ ਵਾਅਦਾ ਯਾਦ ਕਰੋ।" ਇਹ ਕਹਿ ਕੇ ਉਹ ਮੋਟੇ ਨੂੰ ਪਾਣੀ ਵਿੱਚ ਲੈ ਗਿਆ ਤੇ ਉਸ ਨੂੰ ਪਾਣੀ ਵਿੱਚ ਡੁਬੋ ਦਿੱਤਾ। ਹੁਣ ਉਹ ਸੜਕਾਂ 'ਤੇ ਘੁੰਮਦਾ-ਘੁੰਮਦਾ ਇੱਕ ਪਿੰਡ ਪਹੁੰਚਿਆ ਤੇ ਉਸ ਨੂੰ ਇੱਕ ਰੁਪਿਆ ਮਿਲਿਆ। ਉਸ ਨੂੰ ਬਹੁਤ ਭੁੱਖ ਲੱਗੀ ਸੀ। ਉਸਨੇ ਭੁੰਨੇ ਹੋਏ ਛੋਲੇ ਖਰੀਦੇ ਤੇ ਮਜ਼ੇ ਨਾਲ ਛੋਲੇ ਚਬਾਉਂਦਾ ਹੋਇਆ ਇੱਧਰ-ਉੱਧਰ ਘੁੰਮਣ ਲੱਗਿਆ। ਚਲਦੇ-ਚਲਦੇ ਰਸਤੇ ਵਿੱਚ ਇੱਕ ਬਹੁਤ ਹੀ ਸੋਹਣੀ ਨਦੀ ਆਈ। ਨਦੀ 'ਤੇ ਲੱਕੜ ਦਾ ਇੱਕ ਛੋਟਾ ਜਿਹਾ ਪੁਲ ਬਣਿਆ ਹੋਇਆ ਸੀ। ਉਸਨੇ ਸੋਚਿਆ ਕਿ ਇੱਥੇ ਕੁਝ ਸਮਾਂ ਆਰਾਮ ਕਰਨਾ ਚਾਹੀਦਾ ਹੈ। ਜਦੋਂ ਉਹ ਪੁਲ ਦੇ ਜੰਗਲੇ 'ਤੇ ਝੁਕਿਆ ਹੋਇਆ ਪਾਣੀ ਨੂੰ ਵੇਖ ਰਿਹਾ ਸੀ ਤਾਂ ਛੋਲਿਆਂ ਵਾਲਾ ਲਿਫ਼ਾਫ਼ਾ ਪਾਣੀ ਵਿੱਚ ਡਿੱਗ ਗਿਆ। ਪਾਣੀ ਦੀਆਂ ਤੇਜ਼ ਲਹਿਰਾਂ ਲਿਫ਼ਾਫ਼ੇ ਨੂੰ ਬਹਾ ਕੇ ਲੈ ਗਈਆਂ। ਆਫ਼ਤਾਬ ਜ਼ੋਰ-ਜ਼ੋਰ ਦੀ ਚਿੱਲਾਉਣ ਲੱਗਿਆ, "ਓਏ ਪਾਣੀ ਦੇ ਬੱਚੇ, ਮੇਰੇ ਛੋਲੇ ਲਈ ਜਾ ਰਿਹਾ ਹੈਂ? ਵਾਪਸ ਦੇ, ਵਾਪਸ ਦੇ ਮੇਰੇ ਛੋਲੇ, ਨਹੀਂ ਤਾਂ ਮੁੱਕੇ ਮਾਰ-ਮਾਰ ਕੇ ਤੇਰਾ ਬੁਰਾ ਹਾਲ ਕਰ ਦੇਵਾਂਗਾ।" ਉਹ ਗੁੱਸੇ ਵਿੱਚ ਪਾਗਲ ਹੋ ਰਿਹਾ ਸੀ। ਉਹ ਕਾਫ਼ੀ ਸਮਾਂ ਉੱਥੇ ਖੜ੍ਹਾ ਪਾਣੀ ਨੂੰ ਗਾਲ੍ਹਾਂ ਕੱਢਦਾ ਰਿਹਾ ਤੇ ਮੁੱਕੇ ਵਿਖਾਉਂਦਾ ਰਿਹਾ। ਅਚਾਨਕ ਨਦੀ ਵਿੱਚ ਇੱਕ ਰਾਖਸ਼ ਦਾ ਸਿਰ ਬਾਹਰ ਆਇਆ ਤੇ ਕਹਿੰਦਾ, ਉਹ ਗੁੱਸੇ ਵਿੱਚ ਗਰਜ ਕੇ ਕਿਹਾ, "ਇਹ ਨਦੀ ਮੇਰੀ ਹੈ, ਤੂੰ ਕਿਉਂ ਮੈਨੂੰ ਪਰੇਸ਼ਾਨ ਕਰ ਰਿਹਾ ਹੈ? ਤੈਨੂੰ ਕੀ ਚਾਹੀਦਾ ਹੈ?" ਉਹ ਕਹਿੰਦਾ, "ਮੈਨੂੰ ਮੇਰੇ ਛੋਲੇ ਦੇ ਦੇ। ਤੇਰੀ ਨਦੀ ਮੇਰੇ ਛੋਲੇ ਲੈ ਗਈ ਹੈ, ਹੁਣ ਮੈਂ ਕੀ ਖਾਵਾਂਗਾ?" ਰਾਖਸ਼ ਨੇ ਕਿਹਾ, "ਮੈਂ ਤੈਨੂੰ ਛੋਲਿਆਂ ਤੋਂ ਵੀ ਕਿਤੇ ਚੰਗੀ ਚੀਜ਼ ਦੇਵਾਂਗਾ। ਪਰ ਰੱਬ ਦਾ ਵਾਸਤਾ, ਰੌਲਾ ਨਾ ਪਾ।" ਉਸ ਨੇ ਇਹ ਕਹਿ ਕੇ ਪਾਣੀ ਵਿੱਚ ਡੁਬਕੀ ਲਗਾਈ। ਕੁਝ ਹੀ ਸਮੇਂ ਵਿੱਚ ਰਾਖਸ਼ ਇੱਕ ਛੋਟਾ ਜਿਹਾ ਮੇਜ਼ ਲੈ ਕੇ ਬਾਹਰ ਆਇਆ ਤੇ ਕਹਿੰਦਾ, "ਦੇਖ ਆਫ਼ਤਾਬ, ਇਹ ਛੋਟੀ ਜਿਹੀ ਮੇਜ਼ ਹੈ। ਤੈਨੂੰ ਜਦੋਂ ਵੀ ਭੁੱਖ ਲੱਗੇ, ਇਸ ਨੂੰ ਸਾਹਮਣੇ ਰੱਖ ਕੇ ਕਹੀਂ, ਮੇਜ਼, ਮੈਨੂੰ ਭੁੱਖ ਲੱਗੀ ਹੈ। ਉਸੇ ਵਕਤ ਤਰ੍ਹਾਂ-ਤਰ੍ਹਾਂ ਦੇ ਸਵਾਦ ਖਾਣੇ ਹਾਜ਼ਰ ਹੋ ਜਾਣਗੇ। ਜਦੋਂ ਪੇਟ ਭਰ ਗਿਆ ਤਾਂ ਕਹੀਂ, ਮੇਜ਼, ਮੇਰਾ ਪੇਟ ਭਰ ਗਿਆ ਹੈ, ਧੰਨਵਾਦ।" ਰਾਖਸ਼ ਨੇ ਮੇਜ਼ ਆਫ਼ਤਾਬ ਦੇ ਹਵਾਲੇ ਕਰ ਦਿੱਤਾ ਤੇ ਪਾਣੀ ਵਿੱਚ ਡੁਬਕੀ ਲਗਾ ਕੇ ਗਾਇਬ ਹੋ ਗਿਆ। ਆਫ਼ਤਾਬ ਨੇ ਸੋਚਿਆ, ਕਿਉਂ ਨਾ ਖਾਣਾ ਖਾਧਾ ਜਾਵੇ। ਮੇਜ਼ ਸਾਹਮਣੇ ਰੱਖਿਆ ਤੇ ਕਹਿੰਦਾ, "ਮੇਜ਼, ਮੈਨੂੰ ਭੁੱਖ ਲੱਗੀ ਹੈ।" ਪਲ ਪਲਕ ਝਪਕਦੇ ਹੀ ਉਸ ਦੇ ਸਾਹਮਣੇ ਤਰ੍ਹਾਂ-ਤਰ੍ਹਾਂ ਦੇ ਸਵਾਦ ਖਾਣੇ ਆ ਗਏ। ਉਸ ਨੇ ਪੇਟ ਭਰ ਕੇ ਖਾਣਾ ਖਾਧਾ। ਜਦੋਂ ਪੇਟ ਵਿੱਚ ਕੋਈ ਖਾਲੀ ਥਾਂ ਨਾ ਰਹੀ ਤਾਂ ਉਸ ਨੇ ਕਿਹਾ, "ਮੇਜ਼, ਮੇਰਾ ਪੇਟ ਭਰ ਗਿਆ ਹੈ, ਧੰਨਵਾਦ।" ਮੇਜ਼ ਬਿਲਕੁਲ ਸਾਫ਼ ਹੋ ਗਿਆ।
ਉਹ ਮੇਜ਼ ਚੱਕ ਕੇ ਮੋਢਿਆਂ 'ਤੇ ਰੱਖ ਲਈ ਤੇ ਚੱਲ ਪਿਆ। ਉਹ ਚੱਲਦਾ-ਚੱਲਦਾ ਇੱਕ ਪਿੰਡ ਪਹੁੰਚਿਆ ਤੇ ਸੋਚਿਆ, ਕਿਉਂ ਨਾ ਪਿੰਡ ਵਾਲਿਆਂ ਨੂੰ ਖਾਣਾ ਖਵਾਇਆ ਜਾਵੇ। ਉਹ ਜ਼ੋਰ-ਜ਼ੋਰ ਦੀ ਕਹਿਣ ਲੱਗਿਆ, "ਅੱਜ ਪਿੰਡ ਦੇ ਚੌਂਕ ਵਿੱਚ ਮੈਂ ਤੁਹਾਨੂੰ ਦਾਵਤ ਦੇਵਾਂਗਾ, ਆਉਣਾ ਨਾ ਭੁੱਲਣਾ।" ਸ਼ਾਮ ਨੂੰ ਪਿੰਡ ਦੇ ਚੌਂਕ ਵਿੱਚ ਭੀੜ ਲੱਗ ਗਈ। ਲੋਕ ਹੈਰਾਨੀ ਨਾਲ ਇੱਕ ਦੂਜੇ ਦੇ ਮੂੰਹ ਵੱਲ ਵੇਖ ਰਹੇ ਸਨ। ਖਾਣੇ ਦਾ ਕੋਈ ਇੰਤਜ਼ਾਮ ਨਜ਼ਰ ਨਹੀਂ ਆ ਰਿਹਾ ਸੀ। ਨਾ ਭਾਂਡੇ ਸੀ, ਨਾ ਕੋਈ ਅੱਗ ਦੀ ਚਿੰਗਾਰੀ। ਲੋਕਾਂ ਨੇ ਕਿਹਾ, "ਇਹ ਸਾਨੂੰ ਉੱਲੂ ਬਣਾ ਰਿਹਾ ਹੈ। ਆਓ ਇਸ ਦੇ ਛਿੱਤਰ ਲਗਾਈਏ ਤੇ ਇਸ ਨੂੰ ਮਜ਼ਾ ਚਖਾਉਂਦੇ ਹਾਂ।" ਆਫ਼ਤਾਬ ਨੇ ਮੇਜ਼ ਨੂੰ ਕਿਹਾ, "ਮੇਜ਼, ਮੈਨੂੰ ਭੁੱਖ ਲੱਗੀ ਹੈ।" ਅਗਲੇ ਹੀ ਪਲ ਮੇਜ਼ 'ਤੇ ਕਈ ਕਿਸਮਾਂ ਦਾ ਖਾਣਾ ਆ ਗਿਆ। ਅਜਿਹਾ ਖਾਣਾ ਪਿੰਡ ਵਾਲਿਆਂ ਨੇ ਕਦੇ ਨਹੀਂ ਵੇਖਿਆ ਸੀ। ਉਹ ਰੱਬ ਦਾ ਨਾਂ ਲੈ ਕੇ ਖਾਣੇ 'ਤੇ ਟੁੱਟ ਪਏ। ਖਾਂਦੇ-ਖਾਂਦੇ ਉਹਨਾਂ ਦਾ ਬੁਰਾ ਹਾਲ ਹੋ ਗਿਆ। ਜਦੋਂ ਉਹਨਾਂ ਦੇ ਪੇਟ ਭਰ ਗਏ ਤਾਂ ਆਫ਼ਤਾਬ ਨੇ ਮੇਜ਼ ਨੂੰ ਕਿਹਾ, "ਮੇਜ਼, ਮੇਰਾ ਪੇਟ ਭਰ ਗਿਆ ਹੈ, ਧੰਨਵਾਦ।" ਦੇਖਦੇ ਹੀ ਦੇਖਦੇ ਮੇਜ਼ ਉੱਤੋਂ ਸਾਰੇ ਭਾਂਡੇ ਗਾਇਬ ਹੋ ਗਏ। ਆਫ਼ਤਾਬ ਨੇ ਮੇਜ਼ ਚੱਕੀ ਤੇ ਇੱਕ ਪੇੜ ਹੇਠਾਂ ਆਰਾਮ ਕਰਨ ਚਲਾ ਗਿਆ। ਹੈਰਾਨੀ ਨਾਲ ਸਾਰੇ ਪਿੰਡ ਵਾਲਿਆਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਪਿੰਡ ਦੇ ਕੁਝ ਆਦਮੀ ਨੇ ਕਿਹਾ ਕਿ ਜੇਕਰ ਇਹ ਮੇਜ਼ ਸਾਨੂੰ ਮਿਲ ਜਾਵੇ। ਤਾਂ ਇੱਕ ਕਹਿੰਦਾ, "ਇਹ ਤਾਂ ਬਿਲਕੁਲ ਬੇਵਕੂਫ਼ ਇਨਸਾਨ ਹੈ। ਇਹ ਤੋਂ ਮੇਜ਼ ਲੈਣਾ ਤਾਂ ਬਹੁਤ ਹੀ ਆਸਾਨ ਹੋਵੇਗਾ।" ਜਦੋਂ ਆਫ਼ਤਾਬ ਪੇੜ ਹੇਠਾਂ ਪੇੜ ਹੇਠਾਂ ਸੌਂ ਗਿਆ ਤਾਂ ਉਹਨਾਂ ਨੇ ਮੇਜ਼ ਚੁਰਾ ਲਈ। ਦੂਜੀ ਸਵੇਰ ਮੁਰਗੇ ਦੀ ਆਵਾਜ਼ ਨਾਲ ਆਫ਼ਤਾਬ ਦੀ ਅੱਖ ਖੁੱਲ੍ਹੀ, ਮੇਜ਼ ਗਾਇਬ ਸੀ। ਉਹ ਬਹੁਤ ਪਰੇਸ਼ਾਨ ਹੋਇਆ। ਉਹ ਉਸੇ ਵਕਤ ਭੱਜਦਾ-ਭੱਜਦਾ ਨਦੀ 'ਤੇ ਗਿਆ ਤੇ ਜੰਗਲੇ 'ਤੇ ਝੁਕ ਕੇ ਉੱਚੀ-ਉੱਚੀ ਬੋਲਣ ਲੱਗਿਆ, "ਹਾਏ ਮੇਰੇ ਛੋਲੇ, ਮੇਰੇ ਛੋਲੇ ਵਾਪਸ ਕਰੋ।" ਥੋੜ੍ਹੀ ਦੇਰ ਬਾਅਦ ਰਾਖਸ਼ ਦਾ ਸਿਰ ਪਾਣੀ ਵਿੱਚੋਂ ਬਾਹਰ ਆਇਆ। ਉਸਨੇ ਪੂਰੇ ਗੁੱਸੇ ਉਹ ਪੂਰੇ ਗੁੱਸੇ ਵਿੱਚ ਸੀ। ਉਸਨੇ ਗਰਜ ਕੇ ਕਿਹਾ, "ਕਿਉਂ ਰੌਲਾ ਪਾ ਰਿਹਾ ਹੈ? ਕਿਉਂ ਮੈਨੂੰ ਪਰੇਸ਼ਾਨ ਕਰ ਰਿਹਾ ਹੈ?" ਆਫ਼ਤਾਬ ਨੇ ਚੀਕ ਕੇ ਕਿਹਾ, "ਮੇਰੇ ਛੋਲੇ ਵਾਪਸ ਦੇ।" ਰਾਖਸ਼ ਨੇ ਉਸ ਨੂੰ ਪਹਿਚਾਣ ਲਿਆ ਤੇ ਕਿਹਾ, "ਤੂੰ ਉਹੀ ਹੈ ਨਾ ਜਿਸ ਨੂੰ ਮੈਂ ਮੇਜ਼ ਦਿੱਤਾ ਸੀ? ਉਸ ਮੇਜ਼ ਦਾ ਕੀ ਬਣਿਆ?" ਤਾਂ ਉਸ ਨੇ ਕਿਹਾ ਕਿ ਉਹ ਤਾਂ ਕਿਸੇ ਨੇ ਚੋਰੀ ਕਰ ਲਿਆ ਹੈ। ਰਾਖਸ਼ ਪਾਣੀ ਵਿੱਚ ਡੁਬਕੀ ਲਗਾਈ ਤੇ ਥੋੜ੍ਹੇ ਸਮੇਂ ਬਾਅਦ ਹੱਥ ਵਿੱਚ ਇੱਕ ਛੋਟੀ ਜਿਹੀ ਚੱਕੀ ਲੈ ਕੇ ਬਾਹਰ ਆਇਆ। "ਆਹ ਲੈ, ਇਸ ਤੋਂ ਤੈਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਰਹਿਣੀ। ਇਸ ਨਾਲ ਤੇਰੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੋ ਜਾਣਗੀਆਂ।"
ਜੇਕਰ ਇਸ ਨੂੰ ਤੂੰ ਸਿੱਧੇ ਹੱਥ ਵੱਲ ਘੁਮਾਏਂਗਾ ਤਾਂ ਸੋਨੇ ਦੇ ਸਿੱਕੇ ਨਿਕਲਣਗੇ ਤੇ ਜੇਕਰ ਉਲਟੇ ਹੱਥ ਘੁਮਾਏਂਗਾ ਤਾਂ ਚਾਂਦੀ ਦੇ। ਹੁਣ ਜਾ, ਮੈਨੂੰ ਆਰਾਮ ਕਰਨ ਦੇ।" ਆਫ਼ਤਾਬ ਫਿਰ ਉਸ ਪਿੰਡ ਵਿੱਚ ਗਿਆ ਤੇ ਚੱਕੀ ਘੁਮਾਉਣ ਲੱਗਿਆ। ਜਦੋਂ ਉਹ ਸਿੱਧੇ ਹੱਥ ਚੱਕੀ ਘੁਮਾਉਂਦਾ ਤਾਂ ਆਟੇ ਦੀ ਥਾਂ ਸੋਨਾ ਨਿਕਲਣ ਲੱਗਿਆ ਤੇ ਉਲਟਾ ਘੁਮਾਉਂਦਾ ਤਾਂ ਚਾਂਦੀ। ਇਹ ਸੋਨਾ-ਚਾਂਦੀ ਉਸ ਦੀ ਜ਼ਰੂਰਤ ਲਈ ਬਹੁਤ ਸੀ। ਉਸ ਨੇ ਉਸ ਨੂੰ ਵੇਚ ਕੇ ਵਧੀਆ ਕੱਪੜੇ ਖ਼ਰੀਦ ਲਏ ਤੇ ਇੱਕ ਸ਼ਾਨਦਾਰ ਘਰ ਵੀ ਬਣਾਇਆ। ਹੁਣ ਉਹ ਬੜੀ ਸ਼ਾਨ ਨਾਲ ਪਿੰਡ ਵਿੱਚ ਰਹਿਣ ਲੱਗਿਆ। ਉਹ ਪਹਿਲਾਂ ਵਾਲੇ ਚੋਰ ਉਸ 'ਤੇ ਨਜ਼ਰ ਰੱਖਣ ਲੱਗੇ ਕਿ ਇਹ ਪਤਾ ਕਰਨ ਲਈ ਕਿ ਉਸ ਦੀ ਅਮੀਰੀ ਦਾ ਰਾਜ਼ ਕੀ ਹੈ। ਉਹਨਾਂ ਨੂੰ ਜਲਦੀ ਹੀ ਜਾਦੂਈ ਚੱਕੀ ਦਾ ਪਤਾ ਲੱਗ ਗਿਆ। ਇੱਕ ਰਾਤ ਉਹਨਾਂ ਨੇ ਜਾਦੂ ਵਾਲੀ ਚੱਕੀ ਚੋਰੀ ਕਰ ਲਈ। ਉਹ ਫਿਰ ਭੱਜਦਾ-ਭੱਜਦਾ ਸਿੱਧਾ ਨਦੀ 'ਤੇ ਪਹੁੰਚਿਆ ਤੇ ਪੁਲ ਦੇ ਜੰਗਲੇ 'ਤੇ ਝੁਕ ਕੇ ਰੌਲਾ ਪਾਉਣ ਲੱਗਿਆ, "ਮੇਰੇ ਛੋਲੇ ਦੇ ਦੇ, ਮੇਰੇ ਛੋਲੇ ਦੇ ਦੇ।" ਉਹ ਕੁਝ ਚਿਰ ਐਵੇਂ ਹੀ ਚਿੱਲਾਉਂਦਾ ਰਿਹਾ। ਆਖ਼ਰ ਰਾਖਸ਼ ਪਾਣੀ ਵਿੱਚੋਂ ਬਾਹਰ ਆਇਆ। "ਹੁਣ ਕੀ ਚਾਹੀਦਾ ਹੈ?" ਉਸ ਨੇ ਪੁੱਛਿਆ। "ਤੂੰ ਮੈਨੂੰ ਚੈਨ ਨਹੀਂ ਲੈਣ ਦੇਵੇਂਗਾ। ਮੈਂ ਆਪਣੇ ਛੋਲੇ ਲੈ ਕੇ ਹੀ ਰਵਾਂਗਾ। ਉਹ ਚੱਕੀ ਦਾ ਕੀ ਬਣਿਆ?" ਆਫ਼ਤਾਬ ਕਹਿੰਦਾ, "ਉਹ ਤਾਂ ਚੋਰੀ ਹੋ ਗਈ।" ਉਹ ਉੱਚੀ-ਉੱਚੀ ਰੋਣ ਲੱਗਿਆ। ਰਾਖਸ਼ ਨੇ ਪਾਣੀ ਵਿੱਚ ਡੁਬਕੀ ਲਗਾਈ ਤੇ ਬਾਹਰ ਆਇਆ ਤਾਂ ਉਸ ਦੇ ਹੱਥ ਵਿੱਚ ਦੋ ਸੋਟੀਆਂ ਸਨ। "ਆਹ ਲੈ, ਹੁਣ ਜਾ, ਮੈਨੂੰ ਆਰਾਮ ਕਰਨ ਦੇ।" ਆਫ਼ਤਾਬ ਨੇ ਸੋਟੀਆਂ ਘੁਮਾ ਕੇ ਦੇਖਿਆ ਤੇ ਸੋਚਿਆ, "ਭਲਾ ਇਹ ਮੇਰੇ ਕਿਸ ਕੰਮ ਆਉਣਗੀਆਂ?" ਕੁਝ ਚਿਰ ਰੁਕ ਕੇ ਕਹਿੰਦਾ, "ਅੱਛਾ, ਹੁਣ ਸਮਝ ਆਇਆ। ਮੈਂ ਉਹਨਾਂ ਬਦਮਾਸ਼ਾਂ ਦੇ ਕੋਲ ਜਾਂਦਾ ਹਾਂ ਜਿਨ੍ਹਾਂ ਨੇ ਮੇਰੀ ਜਾਦੂਈ ਮੇਜ਼ ਤੇ ਚੱਕੀ ਚੋਰੀ ਕੀਤੀ ਹੈ।" ਸਾਰੇ ਲੋਕ ਇਕੱਠੇ ਹੋ ਗਏ ਕਿ ਵੇਖਦੇ ਹਾਂ ਇਹ ਬੇਵਕੂਫ਼ ਕੀ ਜਾਦੂ ਵਿਖਾਏਗਾ। ਇਸ ਵਾਰ ਉਹਨਾਂ ਨੇ ਅਜਿਹਾ ਜਾਦੂ ਵੇਖਿਆ ਕਿ ਸਾਰੀ ਉਮਰ ਨਾ ਭੁੱਲੇ। ਆਫ਼ਤਾਬ ਨੇ ਸੋਟੀਆਂ ਉੱਤੇ ਕੀਤੀਆਂ ਤੇ ਕਹਿੰਦਾ, "ਮੇਰੀ ਪਿਆਰੀ ਸੋਟੀਓ, ਇਹਨਾਂ ਨੂੰ ਕੁੱਟੋ।" ਇੰਨਾ ਕਹਿਣ ਦੀ ਦੇਰ ਸੀ, ਸੋਟੀਆਂ ਧੜਾ-ਧੜ ਲੋਕਾਂ 'ਤੇ ਬਰਸਣ ਲੱਗੀਆਂ। ਲੋਕ ਚੀਕਾਂ ਮਾਰ ਰਹੇ ਸਨ, "ਸਾਨੂੰ ਮਾਫ਼ ਕਰ ਦੇ, ਸਾਨੂੰ ਮਾਫ਼ ਕਰ ਦੇ।" ਆਫ਼ਤਾਬ ਉਹਨਾਂ ਦੀਆਂ ਚੀਕਾਂ ਸੁਣ-ਸੁਣ ਕੇ ਹੱਸ ਰਿਹਾ ਸੀ। ਉਹ ਕਹਿੰਦਾ, "ਨਦੀ ਵਾਲੇ ਰਾਖਸ਼ ਨੇ ਇਸ ਵਾਰ ਬਹੁਤ ਵਧੀਆ ਸ਼ਾਨਦਾਰ ਤੋਹਫ਼ਾ ਦਿੱਤਾ ਹੈ। ਸਾਰੇ ਰੌਲਾ ਪਾ ਰਹੇ ਸਨ ਕਿ ਸਾਨੂੰ ਮਾਫ਼ ਕਰ ਦੇ, ਸਾਨੂੰ ਮਾਫ਼ ਕਰ ਦੇ। ਸਾਡੇ 'ਤੇ ਦਇਆ ਕਰ, ਸਾਡੇ 'ਤੇ ਦਇਆ ਕਰ।" ਉਸ ਨੇ ਕਿਹਾ, "ਠੀਕ ਹੈ, ਪਰ ਮੇਰੀ ਇੱਕ ਸ਼ਰਤ ਹੈ। ਮੇਰੀ ਜਾਦੂਈ ਮੇਜ਼ ਤੇ ਚੱਕੀ ਹੁਣੇ ਇਸੇ ਜਗ੍ਹਾ ਹਾਜ਼ਰ ਕਰੋ, ਨਹੀਂ ਤਾਂ ਪਿੱਟਦੇ ਰਹੋ।"
ਪਿੰਡ ਵਾਲਿਆਂ ਦਾ ਮਾਰ ਖਾ-ਖਾ ਕੇ ਬੁਰਾ ਹਾਲ ਹੋ ਚੁੱਕਿਆ ਸੀ। ਉਹਨਾਂ ਨੇ ਹੱਥ ਜੋੜ ਕੇ ਕਿਹਾ, "ਅਸੀਂ ਹੁਣੇ ਤੇਰੀਆਂ ਚੀਜ਼ਾਂ ਲਿਆ ਕੇ ਦਿੰਦੇ ਹਾਂ, ਬੱਸ ਰੱਬ ਦਾ ਵਾਸਤਾ ਇਹਨਾਂ ਸੋਟੀਆਂ ਨੂੰ ਰੋਕ ਲੈ।" ਆਫ਼ਤਾਬ ਨੇ ਸੋਟੀਆਂ ਨੂੰ ਹੁਕਮ ਦਿੱਤਾ, "ਰੁਕ ਜਾਵੋ," ਤੇ ਉਹ ਰੁਕ ਗਈਆਂ। ਉਹਨਾਂ ਨੇ ਮੇਜ਼ 'ਤੇ ਚੱਕੀ ਲਿਆ ਕੇ ਆਫ਼ਤਾਬ ਨੂੰ ਦੇ ਦਿੱਤੀ। ਰਾਖਸ਼ ਦੇ ਤਿੰਨੇ ਤੋਹਫ਼ੇ ਲੈ ਕੇ ਆਫ਼ਤਾਬ ਨੇ ਸੋਚਿਆ, ਹੁਣ ਇਹ ਚੋਰਾਂ ਦੇ ਪਿੰਡ ਵਿੱਚ ਨਹੀਂ ਰਹਿਣਾ ਚਾਹੀਦਾ, ਆਪਣੇ ਘਰ ਚੱਲਣਾ ਚਾਹੀਦਾ ਹੈ। ਉਹ ਆਪਣੇ ਭਰਾ ਕੋਲ ਚਲਾ ਗਿਆ। ਉਸ ਦਾ ਭਰਾ ਵੀ ਘੁੰਮ-ਘੁੰਮ ਕੇ ਖਾਲੀ ਹੱਥ ਘਰ ਵਾਪਸ ਆ ਗਿਆ ਸੀ। ਜਾਦੂਈ ਮੇਜ਼, ਜਾਦੂਈ ਚੱਕੀ ਤੇ ਜਾਦੂ ਦੀਆਂ ਸੋਟੀਆਂ ਦੇ ਹੁੰਦੇ ਹੋਏ ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹੀ ਸੀ। ਉਸ ਨੇ ਪੇੜ ਵਾਲੇ ਸਾਰੇ ਸੋਨੇ ਦੇ ਸਿੱਕੇ ਅਨੋਖੇ ਨੂੰ ਦੇ ਦਿੱਤੇ ਤੇ ਇਸ ਤਰ੍ਹਾਂ ਦੋਵੇਂ ਭਰਾ ਅਮੀਰ ਹੋ ਗਏ। ਆਫ਼ਤਾਬ ਨੂੰ ਅਜਿਹੀ ਪਤਨੀ ਦਾ ਸਾਥ ਚਾਹੀਦਾ ਸੀ ਜੋ ਉਸ ਨੂੰ ਬੇਵਕੂਫ਼ੀਆਂ ਤੋਂ ਰੋਕੇ ਤੇ ਉਸ ਨੂੰ ਸਹੀ ਰਾਹ ਦਿਖਾਵੇ। ਇਸ ਲਈ ਉਸ ਨੇ ਇੱਕ ਸੋਹਣੀ ਤੇ ਸਿਆਣੀ ਕੁੜੀ ਨਾਲ ਵਿਆਹ ਕਰ ਲਿਆ। ਦੂਸਰੇ ਭਰਾ ਦਾ ਵੀ ਵਿਆਹ ਹੋ ਗਿਆ ਤੇ ਦੋਵੇਂ ਭਰਾ ਖੁਸ਼ੀ-ਖੁਸ਼ੀ ਰਹਿਣ ਲੱਗੇ। ਜੇਕਰ ਤੁਹਾਨੂੰ ਸਟੋਰੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਐਂਡ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਇਹਨਾਂ ਸਟੋਰੀਜ਼ ਨੂੰ ਬਣਾਉਣ ਵਿੱਚ ਬਹੁਤ ਮਿਹਨਤ ਕਰਦੀ ਹਾਂ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਸਪੋਰਟ ਕਰੋ।